ਇਹ ਰੌਲਾ ਕਾਹਦਾ ਪਾਈ ਜਾਂਦੇ ਤੁਸੀਂ? ਰੋਟੀ ਖਾ ਲਓ ਬੰਦੇ ਬਣ ਕੇ। ਮਾਮਾ ਆ ਬੈਠਾ, ਮਾਮਾ ਰੋਟੀ ਖਾ ਲਈ ਤੈਂ?
ਮਾਮਾ ਹੀ ਤਾਂ ਰੋਟੀ ਫੇਰ ਖਰਾਬ ਕਰੀ ਪਈ ਆ।
ਮਾਮੇ ਤਾਂ ਵਿੱਚ ਹੀ ਰਹਿ ਗਈ ਰੋਟੀ। ਉਹਦਾ ਔਖਾ ਹੀ ਬਹੁਤ ਹੋਈ ਜਾਂਦਾ, ਮੈਂ ਕਿਹਾ ਢਿੱਡ ਫਾਸ ਕਰਾ ਦਾ ਤੇਰਾ।
ਨਹੀਂ ਨਹੀਂ, ਗੱਡੀ ਦਾ ਪਾੜ।
ਉਹ ਬਾਈ ਬੰਦੇ ਪਹੁੰਚ ਗਏ ਗੁਜਰਾਤ ਵਾਲੇ, ਗਾਂਧੀ ਧਾਮ ਵਾਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਸਾਰੇ? ਤੇ ਫਾਈਨਲੀ ਛੁੱਟੀਆਂ ਖਤਮ ਹੋ ਗਈਆਂ ਬੱਚਿਆਂ ਦੀਆਂ, ਅੱਜ ਲੈਣ ਚੱਲਿਆ ਮੈਂ। ਔਖਾ ਬਹੁਤ ਰਿਹਾ ਪਰ ਚਲੋ ਕੋਈ ਨਹੀਂ, ਲੰਘ ਗਿਆ ਟਾਈਮ। ਚੌਲ ਪਾਣੀ ਬਣਾ ਕੇ ਹੋਰ ਇੱਧਰ ਉੱਧਰ ਸਰ ਗਿਆ ਰੋਟੀ ਦਾ। ਤੇ ਪਹਿਲਾਂ ਹਜੂਰ ਸਾਹਿਬ ਜਾ ਆਏ ਸੀਗੇ ਜਿਵੇਂ, ਤੇ ਅੱਜ ਪਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਮੌਸਮ ਐਨ ਪੂਰਾ ਸ਼ਾਨਦਾਰ ਹੋਇਆ ਹੋਇਆ। ਆਹ ਦੇਖੋ ਮੀਂਹ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਇੱਥੇ ਪਿਆ ਹੋਇਆ ਕਪੂਰਥਲੇ ਰੇਲ ਕੋਚ ਫੈਕਟਰੀ ਦਾ। ਮੌਸਮ ਵੈਸੇ ਹੀ ਬਹੁਤ ਵਧੀਆ ਹੋ ਜਾਂਦਾ ਮੀਂਹ ਤੋਂ ਬਾਅਦ, ਕਿਉਂਕਿ ਦਰਖਤ ਹੋਣ ਕਰਕੇ ਨਾ ਸਾਰੇ ਐਨ ਮਤਲਬ ਐ ਲਾ ਲਓ ਜਿਵੇਂ ਪਹਾੜੀ ਏਰੀਏ 'ਚ ਹੁੰਦਾ ਨਾ ਵਿਊ, ਉਸ ਤਰ੍ਹਾਂ ਦੇ ਵਿਊ ਦੇਖਣ ਨੂੰ ਮਿਲ ਜਾਂਦੇ ਇੱਥੇ ਤਕਰੀਬਨ, ਕਿਉਂਕਿ ਦਰਖਤਾਂ ਕਰਕੇ ਨਾ ਪਹਾੜੀ ਏਰੀਏ ਵਾਂਗੂ ਫੀਲਿੰਗ ਆਉਂਦੀ ਹੈ ਮੌਸਮ ਦੀ। ਆਹ ਦੇਖੋ ਜੇ ਇੱਧਰ ਤੁਹਾਨੂੰ ਤੁਸੀਂ ਦੇਖ ਪਾਓ ਪ੍ਰੋਪਰ ਵੀਡੀਓ ਦੇ ਵਿੱਚ, ਮਤਲਬ ਸਾਰੇ ਵਿਊ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਦਰਖਤਾਂ ਕਰਕੇ। ਇੱਕੋ ਜਿਹੇ ਸਾਰੇ ਕੁਆਟਰ ਨੇਗੇ, ਬਹੁਤ ਵਧੀਆ ਲੱਗਦਾ। ਤੇ ਬਾਕੀ ਹੁਣ ਨਿਕਲ ਪਏ ਘਰੋਂ, ਟਾਈਮ ਹੋ ਗਿਆ ਸਾਢੇ ਨੌ ਦਾ ਸਵੇਰ ਦਾ, ਪਹੁੰਚਦੇ ਹਾਂ ਹੌਲੀ ਹੌਲੀ। ਹਾਂਜੀ, ਡੀਜ਼ਲ ਪਵਾ ਲਿਆ ਗੱਡੀ 'ਚ ਪੰਪ ਤੋਂ ਤੇ ਚੱਲ ਪਏ ਹੁਣ, ਨੌਨ ਸਟਾਪ ਹੀ ਜਾਵਾਂਗੇ ਹੁਣ। ਵੈਸੇ ਭੁੱਖ ਲੱਗੀ ਹੋਈ ਆ, ਰੋਟੀ ਖਾਧੀ ਨਹੀਂ ਮੈਂ ਸਵੇਰ ਦੀ, ਕਿਉਂਕਿ ਸੋਚਿਆ ਸੀ ਪਹਿਲਾਂ ਤਾਂ ਵੀ ਮੈਂ ਅਰਲੀ ਚਲਾ ਜਾਊਂਗਾ, ਪਰ ਰਾਤ ਮੈਚ ਦੇਖਦੇ ਰਹੇ, ਸੌਰਵ ਵੀ ਆ ਗਿਆ ਸੀ ਮੇਰੇ ਕੋਲੇ, ਕਿਉਂਕਿ ਉਹਦੇ ਮਦਰ ਇਨ ਲਾ ਦਾ ਆਪਰੇਸ਼ਨ ਹੋਇਆ ਤੇ ਉਹਦੇ ਕਰਕੇ ਉਹ ਟੀਵੀ ਫਿਰ ਰਾਤ ਨੂੰ ਜ਼ਿਆਦਾ ਦੇਰ ਤੱਕ ਲਾਉਂਦੇ ਨਹੀਂ ਹੈਗੇ, ਛੇਤੀ ਪੈ ਜਾਂਦੇ ਨੇਗੇ, ਕਿਉਂਕਿ ਲੇਟ ਲਾਉਣਗੇ ਫਿਰ ਉਹ, ਕਿਉਂਕਿ ਜੇ ਉਹ ਲੇਟ ਤੱਕ ਟੀਵੀ ਲਾਉਣਗੇ ਫਿਰ ਥੋੜ੍ਹੀ ਪਰੇਸ਼ਾਨੀ ਹੋ ਜਾਂਦੀ ਹੈਗੀ। ਤੇ ਇਸ ਕਰਕੇ ਉਹ ਮੈਚ ਦੇਖਣ ਮੇਰੇ ਕੋਲ ਹੀ ਆ ਗਿਆ ਸੀਗਾ। ਮੈਚ ਦੇਖ ਦੂਖ ਕੇ ਮਤਲਬ ਕਿ ਇੱਕ ਹੀ ਵੱਜ ਗਏ ਸਾਨੂੰ ਰਾਤ ਸੌਂਦਿਆਂ ਨੂੰ, ਤੇ ਫਿਰ ਸੌਂ ਕੇ ਸਵੇਰੇ ਉਹ ਪੰਜ ਵਜੇ ਉਹਨੇ ਜਾਣਾ ਸੀਗਾ, ਕਿਉਂਕਿ ਉਹਦੀ ਭਾਣਜਾ ਨੇ ਜਾਣਾ ਸੀਗਾ, ਉਹਨੂੰ ਟ੍ਰੇਨ ਚੜਾਉਣਾ ਸੀ ਉਹਨੇ, ਤੇ ਉਹ ਵੀ ਛੁੱਟੀਆਂ ਕਰਕੇ ਆਏ ਹੋਏ ਸੀਗੇ। ਤੇ ਹੁਣ ਲੇਟ ਉੱਠ ਹੋਇਆ ਉਸੇ ਕਰਕੇ ਫਿਰ, ਤੇ ਹੁਣ ਚੱਲੇ ਹੋਏ ਆ ਫਿਰ। ਹਾਂਜੀ, ਮੈਂ ਪਹੁੰਚ ਗਿਆ ਸੀ ਟਾਈਮ ਤੇ ਇੱਥੇ, ਤੇ ਆ ਕੇ ਮੈਂ ਸੌਂ ਗਿਆ ਸੀ ਕਿਉਂਕਿ ਰਾਤ ਮੈਚ ਦੇਖਣ ਕਰਕੇ ਥੱਕੇ ਬਹੁਤ ਹੋਏ ਸੀਗੇ। ਤੇ ਹੁਣ ਇਹ ਲੱਗੇ ਹੋਇਆ ਕੰਮਾਂ ਕਾਰਾਂ ਤੇ ਸਾਰੇ ਜਾਣੇ, ਸ਼ਾਮ ਦਾ ਟਾਈਮ ਹੋ ਗਿਆ। ਜਵਾਕ ਇੱਧਰ ਅੰਦਰ ਫਿਰਦੇ ਆ ਗਿਆ ਆਪਦਾ। ਇਹ ਰੌਲਾ ਕਾਹਦਾ ਪਾਈ ਜਾਂਦੇ ਤੁਸੀਂ? ਰੋਟੀ ਖਾ ਲਓ ਬੰਦੇ ਬਣ ਕੇ। ਮਾਮਾ ਆ ਬੈਠਾ, ਮਾਮਾ ਰੋਟੀ ਖਾ ਲਈ ਤੈਂ?
ਮਾਮਾ ਹੀ ਤਾਂ ਰੋਟੀ ਫੇਰ ਖਰਾਬ ਕਰੀ ਪਈ ਆ।
ਮਾਮੇ ਤਾਂ ਵਿੱਚ ਹੀ ਰਹਿ ਗਈ ਰੋਟੀ। ਹੈਂ, ਮੈਂ ਖਵਾਵਾਂ ਰੋਟੀ?
ਪਾਪਾ ਖਵਾਇਓ ਜਲਦੀ ਖਵਾਇਓ।
ਹੈਂ,
ਵੀਡੀਓ ਬਣਾਉਂਦੇ ਆ ਜੀ।
ਪਾਪਾ ਖਵਾ ਦੋ।
ਮੈਂ ਖਵਾ ਦੂੰ, ਮੈਨੂੰ ਕੀ ਹੁੰਦਾ, ਖਵਾਵਾਂ ਮਾਮਾ? ਖਾਣੀ ਮੇਰੇ ਤੋਂ?
ਮੰਮੀ ਨੇ ਤਾਂ ਕਿਸੇ ਤੋਂ ਖਵਾ ਲੈਣੀ ਆ।
ਹੈਂ, ਖਾਣੀ ਨਹੀਂ ਕਹਿੰਦਾ, ਖਾਣੀ ਆ?
ਖਾਣੀ ਆ।
ਉਹ ਤੇਰੀ ਹਾਂ ਕਹਿ, ਖਾਣੀ ਆ? ਲੈ ਖਵਾ ਦਿੰਦਾ ਮੈਂ। ਕਦੇ ਪਹਿਲਾਂ ਖਾਧੀ ਮੇਰੇ ਤੋਂ ਰੋਟੀ ਤੇ? ਕਦੇ ਨਹੀਂ ਖਵਾਈ ਤੈਨੂੰ ਮੈਂ, ਇੰਨੇ ਸਾਲ ਹੋ ਗਏ ਹੈਂ, ਖਾਧੀ ਉਹ ਤੂੰ ਭੁੱਲ ਗਿਆ। ਚੱਲ ਤੇਰੀ ਕਿਸਮਤ ਖੁੱਲ ਗਈ ਅੱਜ ਫਿਰ। ਹੈਂ, ਫੇਰ ਹੁਣ ਮੈਨੂੰ ਕਦ ਖਵਾਏਗਾ? ਅਗਲੇ ਜਨਮ ਚ? ਆਹ ਜਨਮ ਚ ਤੋਂ ਖਵਾ ਨਹੀਂ ਹੋਣੀ, ਅਗਲੇ ਜਨਮ ਚ ਬੜਾ ਲੱਭਣਾ ਮੈਂ ਨਾ ਮੈਂ ਲੱਭਣਾ, ਪਤਾ ਨਹੀਂ ਕਿੱਥੇ ਜਾਣਾ ਆਪਾਂ।
ਤੂੰ ਨਾ ਉਹ ਬਿਆ ਬਸ ਆ।
ਮੈਂ ਬਾਹਰ ਲਾਉਂਦਾ ਸੀ।
ਆ ਰੱਖ ਕੇ ਆ। ਮੈਂ ਜਿਹੜੇ ਭਾਂਡੇ ਹੇਠਾਂ ਗਏ ਨੀ ਉਹ ਕਹਿੰਦੀ ਆ।
ਸ਼ਹਿਨਸ਼ਾਹ।
ਆ ਗਲਾ ਖਾਲੀ ਕਰ ਦੇ।
ਗੁਰਮੇਹਰ ਕਹਿੰਦਾ ਸਾਰੇ ਜਣੇ ਲਾਈਕ ਕਰਿਆ ਕਰੋ।
ਇੱਧਰ ਕਰ, ਇੱਧਰ ਕਰ।
ਆ ਸੈੱਟ ਕਰ ਮੋਰ।
ਮੇਰੇ ਮੁੰਡੇ ਨੇ ਆਉਣਾ, ਉਹ ਪਹਿਲਾਂ ਦਰਬਾਰ ਸਾਹਿਬ ਗਏ ਸੀ ਅੱਜ ਤੇ ਮੈਨੂੰ ਫੋਨ ਕਰਕੇ ਆਏ ਸੀ, ਕਹਿੰਦੇ ਜੇ ਅਸੀਂ ਵਾਪਸੀ ਤੇ ਦੇਖਾਂਗੇ ਤੁਹਾਡੇ ਕੋਲ ਕਪੂਰਥਲੇ ਆਵਾਂਗੇ। ਮੈਂ ਕਿਹਾ ਵੀ ਮੈਂ ਤਾਂ ਜਵਾਕ ਲੈਣ ਜਾਣਾ ਅੱਜ, ਤੇ ਵੀ ਜੇ ਆ ਗਿਆ ਤਾਂ ਠੀਕ ਆ, ਨਹੀਂ ਜੇ ਰਿਹਾ ਤਾਂ ਮੈਂ ਸਵੇਰੇ ਆਇਆ ਤਾਂ ਦੇਖੂੰਗਾ ਫਿਰ। ਤੇ ਹੁਣ ਉਹ ਆ ਰਹੇ ਨੇਗੇ, ਕਹਿੰਦੇ ਕਿੱਥੇ ਹੋ ਤੁਸੀਂ, ਕਹਿੰਦੇ ਲੋਕੇਸ਼ਨ ਭੇਜੋ, ਅਸੀਂ ਇੱਥੇ ਆ ਰਹੇ ਹਾਂਗੇ।
ਕਰਤੇ ਸੈਂਡ ਲੋਕੇਸ਼ਨ।
ਗੁਜਰਾਤ ਵਾਲਾ।
ਅੱਛਾ ਜੀ, ਜਿੱਥੇ ਤੁਸੀਂ ਗਏ ਸੀ ਉਹਨਾਂ ਨੂੰ ਮਿਲਣ।
ਹਾਂ।
ਠੀਕ ਹੈ, ਜਿੱਥੇ ਮੈਂ ਫਿਰ ਨਾ ਤੁਹਾਨੂੰ ਮੈਗੀ ਬਣਾ ਕੇ ਖਵਾਈ ਸੀ ਸਾਰਿਆਂ ਨੂੰ।
ਹਾਂ, ਉਹ ਰਾਏਕੋਟ ਆ ਗਏ, ਕਹਿੰਦੇ ਬਸ ਆਉਂਦੇ ਆ, ਕਹਿੰਦੇ ਅਸੀਂ ਥੋੜੀ ਦੇਰ ਤੱਕ।
ਲੋਕਾਂ ਨੇ ਇਹਨਾਂ
ਘਰ ਪਤਾ ਹੀ ਆ ਉਹਨਾਂ ਨੂੰ, ਪਹਿਲਾਂ ਕਹਿੰਦੇ ਸੀ ਲੋਕੇਸ਼ਨ ਭੇਜ ਦਿਓ।
ਠੀਕ। ਹਾਂਜੀ।
ਯਾਹੂ ਵਾਲੇ ਚਾਚਾ ਜੀ।
ਕਿਹੜੇ ਚਾਚਾ ਜੀ?
ਯਾਹੂ।
ਯੱਕੂ ਯੱਕੂ ਕਹਿੰਦਾ ਹੁੰਦਾ ਇਹਦਾ ਨਾ।
ਪਤਾ ਨਹੀਂ।
ਯਾਹੂ।
ਯਾਕੂ ਯਾਕੂ।
ਯਾਹੂ।
ਆ ਤੂੰ ਰੋਟੀ ਲੈਣੀ ਆ ਮਹਾਵੀਰ?
ਨਹੀਂ ਨਹੀਂ,
ਹਾਂ, ਇੱਕ ਕਰਤੀ ਇਹਨੇ।
ਮਾਂ ਵੀ ਰੋਟੀ ਤੋਂ ਬਚਦਾ।
ਮੈਂ ਲੱਤਾਂ ਮਾਰਨਾ।
ਕੈਮਰੇ ਰਿਕਾਰਡ ਹੋਇਆ।
ਨਹੀਂ ਨਹੀਂ, ਮੈਂ ਮਿਰਚ ਖਾ ਰਿਹਾ ਸੀ ਜੀ ਗਾਇਸ।
ਆਓ ਇਹਦੀ ਮਾਂ ਨੂੰ।
ਬੁਲਾਉਂਦੇ ਆ, ਚਲੋ।
ਨਾ ਉਹਨੂੰ ਕੀ ਬਣਾਉਣਾ, ਰੋਟੀ ਲਿਆ ਕੇ ਦੇ ਤੂੰ ਬਸ ਚੁੱਪ ਕਰਕੇ।
ਹਾਂ ਨਾਨੀ।
ਨਾਨੀ ਕੀ ਕਰੂਗੀ ਇਹ? ਰੋਟੀ ਖਾ।
ਹਮੇਸ਼ਾ ਮਾਂ ਮਾਰਦੇ ਰਹਿੰਦੇ ਹੋ।
ਸਬਜ਼ੀ ਨਹੀਂ ਖਾਏਗਾ ਕਿ ਸਬਜ਼ੀ ਨਹੀਂ ਖਾਂਦਾ?
ਮਾਂ ਤੇਰੇ ਮਾਂ ਵੀ ਕਹਿੰਦਾ ਮੇਰੀ ਮਾਂ ਤੇ ਨਾ ਜਾਓ, ਉਹ ਤੇਰੀ ਮਾਂ ਦੀ ਵੀ ਮਾਂ ਵਾ।
ਸਬਜ਼ੀ ਖਾਧੀ ਨਹੀਂ ਜਾਂਦੀ, ਥੋੜੀ ਲੱਗਦੀ ਆ ਕੱਲੀ ਹਨਾ।
ਮਾਂ ਦੀ ਬਾਤ ਤਾਂ ਫਿਰ ਮਾਂ ਹੀ ਹੁੰਦੀ ਆ। ਮਾਮਾ is equal to ਮਾਂ is equal to ਮਾਮਾ।
ਮੈਂ ਇੱਕ ਮਾਮਾ ਬੈਠਾ।
ਉਹ ਬਾਈ ਬੰਦੇ ਪਹੁੰਚ ਗਏ ਗੁਜਰਾਤ ਵਾਲੇ, ਗਾਂਧੀ ਧਾਮ ਵਾਲੇ। ਆ ਪਛਾਣ ਲਓ ਬੰਦੇ ਨੂੰ। ਹੋਰ ਡੇਢ ਬਹੁਤ ਹੋ ਗਏ।
ਅਸੀਂ ਰਿਸ਼ਤੇਦਾਰ।
ਅੱਛਾ, ਕਿਹੜੀ ਜਗ੍ਹਾ?
ਅਸੀਂ ਉੱਧਰ ਤਾਂ ਗਏ ਨਹੀਂ।
ਹੋਰ ਦਰਬਾਰ ਸਾਹਿਬ ਗਏ ਨਹੀਂ ਅੱਜ? ਅੱਛਾ, ਕਮਾਲ ਹੀ ਕਰਤੀ।
ਆ ਜਾਵਾਂ।
ਚੱਲ ਕੋਈ ਨਹੀਂ, ਇਹ ਖੁੱਲਣਾ ਨਹੀਂ ਹੈਗਾ, ਉੱਧਰ ਦੀ ਉਤਰਨਾ ਪੈਣਾ ਹੁਣ। ਆਇਆ ਆਇਆ, ਔਖਾ ਹੀ ਬਹੁਤ ਹੋਈ ਜਾਂਦਾ ਉਹਦਾ। ਤੂੰ ਤਾਂ ਔਖਾ ਹੀ ਬਹੁਤ ਹੋਈ ਜਾਂਦਾ, ਮੈਂ ਕਿਹਾ ਢਿੱਡ ਫਸ ਗਿਆ ਲੱਗਦਾ ਤੇਰਾ।
ਨਹੀਂ ਨਹੀਂ, ਗੱਡੀ ਦਾ ਪਾਰਟ ਦੇ ਅੰਦਰ ਤੈਨੂੰ ਇਹ ਨੀ ਪਤਾ।
ਤੂੰ ਰੰਗ ਰੂਪ ਚੇਂਜ ਕਰ ਲਿਆ ਹੋਣਾ ਹੈ, ਜਵਾਨ ਬਣ ਗਿਆ ਹੈ।
ਉਹ ਨਹੀਂ, ਮੈਂ ਤਾਂ ਪਹਿਲੇ ਹੀ ਆ ਜਾਈ।
ਅੱਛਾ, ਚਲੋ ਭਾਈ ਚਲੋ, ਮੈਂ ਵੀ ਦੁਪਹਿਰੇ ਜੀ ਪਹੁੰਚਿਆ।
ਅੱਛਾ।
ਹਾਂ ਹੈਂ,
ਤੂੰ ਭੁਲੇਖਾ।
ਬਾਥਰੂਮ ਤਾਂ ਇੱਧਰ।
ਇਹਨਾਂ ਨੇ ਛਾਪਾ ਹੀ ਮਾਰਤਾ ਅੱਜ। ਹੈਂ, ਮੈਨੂੰ ਕਹਿੰਦੇ ਲੋਕੇਸ਼ਨ ਭੇਜੋ ਬਸ।
ਖਾਣੇ ਦੀ ਵੀਡੀਓ ਨਹੀਂ ਬਣਾਈ ਦੀ।
ਕਿਉਂ ਨਹੀਂ ਬਣਾਈ ਦੀ ਹੁੰਦੀ? ਤੇਰੀ ਤਾਂ ਸਪੈਸ਼ਲ ਬਣੂਗੀ, ਜ਼ੂਮ ਕਰਕੇ ਬਣਾਉਂਗਾ।
YouTube ਤੇ ਆਣੀ ਆ।
ਹੈਂ।